ਬੰਸਲ ਜੀ, ਜੇਕਰ ਆਵਾਜ਼ ਸੁਣਦੇ ਬੜੀ ਅਦਭੁਤ ਕਿਰਪਾ ਹੈ ਪਰਮਾਤਮਾ ਦੀ, ਬਾਲਾ ਜੀ ਦੀ ਸਾਰੇ ਭਗਤਾਂ ਤੇ। ਸੋ ਮੰਦਰ 'ਚ ਵੀ ਜੋ ਬਾਲਾ ਜੀ ਦੇ ਦਰਸ਼ਨ ਕਰਨ ਵਾਸਤੇ ਭਗਤ ਆਏ ਹੋਏ ਨੇ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਬਾਹਰ ਭੰਡਾਰਾ ਸ਼ੁਰੂ ਹੋ ਚੁੱਕਿਆ ਹੈ ਕੜੀ ਚਾਵਲ ਦਾ, ਸੋ ਭੰਡਾਰਾ ਜ਼ਰੂਰ ਗ੍ਰਹਿਣ ਕਰਕੇ ਜਾਓ। ਜੁੱਤੀਆਂ ਪਲੇਟਾਂ, ਬੇਨਤੀ ਹੈ ਭਗਤਾਂ ਨੂੰ, ਲੰਗਰ ਖਾ ਕੇ ਜੁੱਤੀਆਂ ਪਲੇਟਾਂ ਸਾਡੇ ਵੀਰ ਪਿੱਛੇ ਸੇਵਾ ਕਰਦੇ ਪਏ ਆ, ਉੱਥੇ ਤੁਸੀਂ ਰੱਖ ਕੇ ਜਾਣੀਆਂ।
ਤੇਰਾ ਕੀਜੇ ਨਾਥ ਜੀ ਮੰਡਿਆ।
ਪਵਨ ਤਨੇ ਸੰਕਟੇ ਹਰਨ, ਮੰਗਲ ਮੂਰਤਿ ਰੂਪ ਰਾਮਾ, ਮੰਗਲ ਮੂਰਤਿ ਰੂਪ, ਰਾਮ ਲਖਨ ਸੀਤਾ ਸਹਿਤ ਹਿਰਦੇ ਬਸੋ ਤਰ ਭੂਪ। ਸਿਆਵਰ ਰਾਮ ਜੈ ਜੈ ਰਾਮ, ਭਗਵਤੀ ਰਾਮ ਜੈ ਜੈ ਰਾਮ, ਪ੍ਰਭੂ ਰਾਮ ਜੈ ਜੈ ਰਾਮ। ਬੋਲ ਬਾਲਾ ਜੀ ਮਹਾਰਾਜ ਕੀ ਜੈ।
ਜਿਹੜਾ ਲੰਗਰ ਹਰ ਮੰਗਲਵਾਰ ਦੀ ਤਰ੍ਹਾਂ ਮੰਗਲਵਾਰ ਅੱਜ ਨਵੇਂ ਸਾਲ ਦਾ ਪਹਿਲਾ ਮੰਗਲਵਾਰ, ਕੀ ਕਹਿਣਾ ਚਾਹੁੰਦੇ?
ਪਹਿਲਾਂ ਤਾਂ ਵੀ ਮੇਰੇ ਵੱਲੋਂ ਤੇ ਮੇਰੀ ਸਮਿਤੀ ਵੱਲੋਂ, ਸ਼੍ਰੀ ਬਾਲਾ ਜੀ ਲੰਗਰ ਸੇਵਾ ਸਮਿਤੀ ਐਂਡ ਵੈਲਫੇਅਰ ਸੁਸਾਇਟੀ ਵੱਲੋਂ ਸਮੁੱਚੇ ਕੋਟਕਪੂਰੇ ਨੂੰ, ਪੰਜਾਬ ਵਾਸੀਆਂ ਨੂੰ, ਮੇਰੇ ਦੇਸ਼ ਵਾਸੀਆਂ ਨੂੰ ਤੇ ਜਿਹੜੇ ਬਾਹਰ ਪੰਜਾਬੀ ਵਸਦੇ ਆ, ਉਹਨਾਂ ਨੂੰ ਸਭ ਨੂੰ ਬਹੁਤ ਬਹੁਤ ਵਧਾਈਆਂ। ਇਹ ਨਵਾਂ ਸਾਲ ਸਭ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ, ਦੁੱਖ ਦੂਰ ਹੋਣ ਤੇ ਖੁਸ਼ੀਆਂ ਉਹਨਾਂ ਦੇ ਵਿਹੜੇ ਆ ਦਸਤਕ ਦੇਣ। ਇਹ ਸਾਡੀ ਮਨੋਕਾਮਨਾ ਹੈ। ਇਹੀ ਕਾਮਨਾ ਕਰਦੇ ਹਾਂ ਵੀ ਪ੍ਰਮਾਤਮਾ ਸਭ ਦੇ ਵਿਹੜੇ ਖੁਸ਼ੀਆਂ ਲੈ ਕੇ ਆਵੇ ਤੇ ਨਵੇਂ ਸਾਲ ਦੀ ਸਭ ਨਾਲ ਵਧਾਈ। ਜਿੰਨਾ ਵੀ ਸਾਡੇ ਬਾਲਾ ਜੀ ਸਮਿਤੀ ਨਾਲ ਤੁਸੀਂ ਸਾਡੇ ਜੁੜੋ, ਕਿਉਂਕਿ ਕੋਈ ਨਾ ਕੋਈ ਅਸੀਂ ਹਰ ਮਹੀਨੇ ਜਾਂ ਹਰ ਦੋ ਚਾਰ ਮਹੀਨਿਆਂ ਬਾਅਦ ਕੋਈ ਨਾ ਕੋਈ ਪਲਾਨ ਸਾਡਾ ਹੁੰਦਾ ਹੈ ਵੀ ਕੋਈ ਸਮਾਜ ਸੇਵਾ ਦੇ ਖੇਤਰ ਵਿੱਚ ਨਵਾਂ ਕੰਮ ਕਰੀਏ। ਜਿਵੇਂ ਤੁਹਾਨੂੰ ਅ, ਪਤਾ ਹੀ ਹੈ ਵੀ ਲੈਬ ਵੀ ਆਪਦਾ, ਸ਼੍ਰੀ ਬਾਲਾ ਜੀ ਲੈਬੋਰਟਰੀ ਆਪਦਾ ਅ, ਸੇਵਾ ਦੇ ਰਹੀ ਹੈ ਬਹੁਤ ਘੱਟ ਰੇਟਾਂ ਵਿੱਚ, ਅ, ਸ- ਰੋਟੀ ਬੈਂਕ ਚੱਲ ਰਿਹਾ, ਹਰ ਅ, ਮੰਗਲਵਾਰ ਫ੍ਰੀ ਲੰਗਰ ਹੁੰਦਾ ਹੈ। ਇਸੇ ਤਰ੍ਹਾਂ ਕੋਈ ਨਾ ਕੋਈ ਕਾਰਜ ਕਰਦੇ ਰਹੀਦਾ। ਜਿਵੇਂ ਠੰਡ ਦਾ ਮੌਸਮ ਹੈ, ਠੰਡ ਦੇ ਮੌਸਮ ਦੇ ਵਿੱਚ ਕਿਸੇ ਨੂੰ ਸ- ਸਰਦੀਆਂ ਦੇ ਮੌਸਮ ਦੇ ਵਿੱਚ ਜਿਵੇਂ ਬਾਹਰ ਬੈਠੇ ਹੁੰਦੇ ਆ ਕੋਈ ਨਾ ਕੋਈ, ਜਿਨ੍ਹਾਂ ਕੋਲ ਘਰ-ਬਾਰ ਨਹੀਂ ਹੈਗਾ, ਉਹਨਾਂ ਲਈ ਰਜਾਈ ਗਦੈਲੇ ਦੀ ਸੁਵਿਧਾ ਵੀ ਹੈਗੀ ਹੈ, ਜੇ ਕੋਈ ਲੈਣਾ ਚਾਹਵੇ, ਪਰ ਹੋਵੇ ਜ਼ਰੂਰਤਮੰਦ। ਤੁਹਾਨੂੰ ਸਭ ਤੁਹਾਡੇ ਮਾਧਿਅਮ ਰਾਹੀਂ ਬੇਨਤੀ ਹੈ ਮੇਰੀ, ਜੇ ਤੁਹਾਨੂੰ ਕੋਈ ਜ਼ਰੂਰਤਮੰਦ ਬੰਦਾ ਦਿਖਦਾ ਹੈ ਤਾਂ ਉਹ ਸਾਨੂੰ ਨਾਲ ਸੰਪਰਕ ਕਰੇ, ਉਹਨਾਂ ਨੂੰ ਰਜਾਈ ਗਦੈਲਾ ਮੁਹੱਈਆ ਕਰਾਇਆ ਜਾਵੇਗਾ।
ਅੱਜ ਦੀ।